ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਬਾਈ ਜੀ ਹੋ ਗਏ ਚਾਰ ਪੰਜ ਦਿਨ ਹੋ ਗਏ, ਬਹੁਤ ਬੁਰਾ ਹਾਲ ਆ, ਬੁਖਾਰ ਚੜ੍ਹੀ ਜਾਂਦਾ ਬਾਈ, ਰੇਸ਼ਾ ਬਹੁਤ ਜ਼ਿਆਦਾ ਆ, ਛਾਤੀ ਜਾਮ ਆ। ਤੇ ਬਾਈ ਇੱਕ ਆਪਣਾ kabootar ਮਰ ਗਿਆ ਬਾਈ, ਕਿਉਂਕਿ ਬਾਈ ਚਾਰ ਪੰਜ ਦਿਨ ਹੋ ਗਏ ਖਿਆਲ ਇੰਨਾ ਖੁੱਡਿਆਂ 'ਚ ਰਿਹਾ ਨਹੀਂ ਬਾਈ, ਤੇ kabootar ਮਰ ਗਿਆ ਇੱਕ ਤਿਹੱਤਰ ਨੰਬਰ ਠੱਲ ਵਾਲਾ। ਤੇ ਬਾਈ ਮੈਂ ਧਿਆਨ ਨਾਲ ਵੇਖਿਆ ਵੀ ਨਹੀਂ ਬਾਈ ਕਿਹੜਾ ਸੀਗਾ, ਕੇਰਾਂ ਦੇਖਿਆ ਤੇ ਉਹਨੂੰ ਨੱਪ ਕੇ ਆਇਆ ਤੇ ਬਾਈ ਬਹੁਤ ਬੁਰਾ ਹਾਲ ਆ। ਤੇ ਹੁਣ ਟੈਸਟ ਕਰਵਾਏ ਆ, ਹੁਣ ਦੇਖਦੇ ਆ ਬਈ ਟੈਸਟਾਂ 'ਚ ਕੀ ਆਉਂਦਾ। ਤੇ ਬਾਈ ਠੰਡ ਤੋਂ ਬਚ ਕੇ ਰਹੋ, ਕਿਉਂਕਿ ਬਾਈ ਮੋਟਰਸਾਈਕਲ 'ਤੇ ਜਾਣਾ ਆਪਦਾ ਪ੍ਰੋਪਰ ਜਾਕਟ ਜੂਕਟ ਪਾ ਕੇ ਨਿਕਲਿਆ ਕਰੋ ਬਾਈ। ਮੈਂ ਤਾਂ ਰਗੜਿਆ ਗਿਆ, ਬਹੁਤ ਬੁਰਾ ਹਾਲ ਆ ਬਾਈ। ਤੇ ਡਾਕਟਰਾਂ ਦਾ ਹੀ ਟੈਸਟ ਆਉਣਗੇ, ਫਿਰ ਉਹ ਤੋਂ ਬਾਅਦ ਦੇਖਦੇ ਹਾਂ। ਪਹਿਲਾਂ ਬਾਈ ਬੁਖਾਰ ਦੇ ਟੀਕੇ ਲਵਾਈ ਗਏ। ਤੇ ਬਾਈ ਹੁਣ ਤਾਂ ਰੇਸ਼ਾ ਬਹੁਤ ਹੀ ਬੁਰਾ, ਛਾਤੀ ਐਂ ਬੋਲਦੀ ਹੈ ਬਈ, ਗੱਲਾਂ ਹੀ ਛੱਡ ਦਿਓ। ਤੇ ਬਾਈ ਅੱਜ ਜਾਨਵਰ ਨਹੀਂ ਕੱਢੇ ਬਾਹਰ ਬਾਈ, ਸਿਹਤ ਹੀ ਹੈ ਨਹੀਂ ਸੈੱਟ। ਤੇ ਰੱਬ ਬਾਈ ਬੱਦਲ ਬਾਈ ਕੱਢੀ ਬੈਠਾ, ਠੀਕ ਆ। ਉਹ ਖੁੱਡੇ ਸਾਫ਼ ਕਰਨ ਵਾਲੇ ਆ ਬਾਈ ਦੋ, ਜੇ ਸੈੱਟ ਹੋਵਾਂਗੇ ਤਾਂ ਫਿਰ ਕਰਾਂਗੇ। ਬਾਈ ਕੀ ਹਾਲ ਚਾਲ ਆ ਬਾਈ? ਬਾਈ ਜੀ ਰੁੱਝੇ ਪਏ ਆ, ਬੁਖਾਰ, ਖੰਘ, ਜ਼ੁਕਾਮ, ਰੇਸ਼ਾ ਬਾਈ ਬਹੁਤ ਜ਼ਿਆਦਾ। ਤੇ ਬਾਈ ਇੱਥੇ ਜਮੀ ਬੀਜੀ ਆ ਤੇ ਸੁੱਕੇ 'ਚ ਬੀਜੀ ਸੀ, ਉਗਰੀ ਨਹੀਂ। ਘਾਹ ਦਾ ਛਿੱਟਾ ਦੇਣਾ ਇੱਕ ਇਹਦੇ 'ਚ, ਤੇ ਇਕੱਲਾ ਜਾਣੇ ਦਾ ਬਾਈ ਆਹ ਹੁੰਦਾ ਹਨਾ, ਆ ਘਾਹ ਨੂੰ ਵੀ ਪਾਣੀ ਲਾਉਣ ਵਾਲਾ। ਤੇ ਬਾਈ ਬੁਖਾਰ ਚੜ੍ਹੀ ਜਾਂਦਾ, ਚਾਰਾਂ ਪੰਜ ਦਿਨ ਹੋ ਗਏ ਉੱਠਿਆ ਜਾਂਦਾ ਨਹੀਂ, ਬੁਰਾ ਹਾਲ ਆ ਬਾਈ। ਤੇ ਉਹਦੇ 'ਚ ਡੀ ਏ ਪਾਉਣੀ, ਪੀ ਪਾਉਣੀ ਆ ਕਣਕ 'ਚ, ਉਹ ਉਵੇਂ ਪਿਆ ਬਾਈ, ਸਾਰਾ ਕੰਮ ਖੜਾ ਨਾ ਦਿਹਾੜੀਆਂ ਤੇ ਆਉਂਦਾ। ਸ਼ਕਲ ਬਾਈ ਮੈਂ ਵਿਖਾਉਣ ਵਾਲੀ ਮੇਰੀ ਹੈ ਨਹੀਂ ਮੇਰਾ ਭਰਾ। ਹੁਣ ਕਣਕ 'ਚ ਵੀ ਰੇਹ ਰੂ ਸਿੱਟਦੇ ਆ, ਸਪਰੇਆਂ ਸਪਰੂਆਂ ਲੱਗ ਪਈਆਂ ਬਾਈ, ਸੈੱਟ ਹੋਊ ਫਿਰ ਬਾਈ ਜੀ। ਛਾਤੀ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਆ। ਹੁਣ ਉੱਠਿਆ ਬਾਈ, ਨਾਲੇ ਮੈਂ ਕਿਹਾ ਗੇੜਾ ਕੱਢ ਲਈਏ ਮਾੜਾ ਜਿਹਾ, ਨਾਲੇ kabootar ਕਬਾਤਰ ਵੇਖ ਲਈਏ। ਲਓ ਬਾਈ ਮਿੱਤਰੋ, ਹੁਣ ਮਾੜਾ ਜਿਹਾ ਨਹਾਤੇ ਆ ਬਾਈ, ਤੇ ਹੁਣ ਆਂਹਦੇ ਹੁੰਦੇ ਸ਼ਕਲ ਜੀ ਬਣੀ ਆ ਬਾਈ, ਬਾਹਲਾ ਬੁਰਾ ਹਾਲ, ਮਰਨ ਵਾਲੇ ਕਰਤਾ ਇਹ ਵਿਚਾਰੀ, ਰੇਸ਼ਾ, ਇਨਫੈਕਸ਼ਨ, ਖੰਘ, ਜ਼ੁਕਾਮ ਬਹੁਤ। ਹੁਣ ਤਾਂ ਨਾ ਵੱਡੇ ਖੁੱਡੇ 'ਚ ਵੀ ਵੜਦੇ ਆ ਜਦੋਂ ਮੂੰਹ ਮਾਂਹ ਵਲੇਟ ਕੇ ਵੜਨ ਨੂੰ ਜੀ ਕਰਦਾ। ਤੇ ਇਹ ਤਾਂ ਇੱਕ ਬਾਈ ਇਕੱਲੇ ਜਾਣੇ ਦੀ ਜ਼ਿੰਦਗੀ ਨਾ ਕੋਈ ਐਡੀ ਬਾਹਲੀ ਵਧੀਆ ਨਹੀਂ ਹੁੰਦੀ ਗੀ। ਹੁਣ ਮੇਰਾ ਕੰਮ ਪਿਆ, ਬਾਹਲਾ ਕੰਮ ਵਧਿਆ ਪਿਆ, ਕੰਮ ਕਰਨ ਵਾਲੇ ਹੁਣ ਸੈੱਟ ਹੋ ਗਏ ਤੇ ਫਿਰ ਉਹ ਤੋਂ ਬਾਅਦ ਮਹਾਰਾਜ ਸੁੱਖ ਰੱਖੇ, ਫਿਰ ਦੇਖਾਂਗੇ। ਚਲੋ ਬਾਈ ਇੰਨਾ ਕੁ ਹੈ ਮੇਰਾ ਭਰਾ vlog, ਤੇ ਕੱਲ੍ਹ ਤੋਂ ਪ੍ਰੋਪਰ ਬਣਾਵਾਂਗੇ ਬਾਈ। ਚਲੋ ਠੀਕ ਹੈ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਉਹ ਬੰਦਾ ਵੇਖੋ ਸਾਡਾ ਹੀ ਕਰਦਾ।